ਚੱਲ
ਗਾਇਸ, ਮੱਥਾ ਅਸੀਂ ਟੇਕ ਲਿਆ ਤੇ ਹੁਣ ਅਸੀਂ ਚੱਲੇ ਆ। ਕਿੱਥੇ ਚੱਲੇ ਹੁਣ ਅਸੀਂ?
ਗੁਰਦੁਆਰਾ ਝਾੜ ਸਾਹਿਬ।
ਝਾੜ ਸਾਹਿਬ, ਗੁਰਦੁਆਰਾ ਸਾਹਿਬ ਚੱਲੇ ਆ ਹੁਣ ਅਸੀਂ।
ਉਸ ਤੋਂ ਪਹਿਲਾਂ ਲਵਾਂਗੇ ਹਲਦੀ ਦੇ ਅਚਾਰ,
ਹਲਦੀ ਅਚਾਰ ਲਵਾਂਗੇ, ਇਹ ਘਰ ਦਾ ਬਣਿਆ ਹੋਇਆ ਨਾ ਗੁੜ, ਉਹ
ਗੁੜ ਗੁੜ।
ਆਰਗੈਨਿਕ।
ਲਵਾਂਗੇ ਆਰਗੈਨਿਕ।
ਖੋਲ ਦੂੰ ਅਭੀ।
ਗਾਇਸ, ਇਹ ਹੈਗੀ ਆ ਕਲਾੜੀ, ਜਿੱਥੇ ਅਸੀਂ ਪਹਿਲੇ ਵੀ ਲਿਆ ਸੀਗਾ ਗੁੜ। ਉੱਥੇ ਤਾਂ ਆਪਣਾ ਗੁੜ ਬਣਾਉਂਦੇ ਆ ਤੇ ਹਲਦੀ ਵੀ ਆਰਗੈਨਿਕ ਹਲਦੀ ਮਿਲਦੀ ਆ ਇੱਥੇ, ਅਚਾਰ ਵੀ ਮਿਲਦਾ, ਬਹੁਤ ਟੇਸਟੀ ਹੁੰਦਾ ਅਚਾਰ। ਤੇ ਹੁਣ ਪਤਾ ਕਰਨ ਗਏ ਆ ਕਿ ਗੁੜ ਮਿਲੂਗਾ। ਇਹ ਹਲਦੀ ਤਾਂ ਮਿਲ ਹੀ ਜਾਣੀ ਆ, ਪਰ ਗੁੜ ਗੁੜ ਦਾ ਨਹੀਂ ਹੈ ਹਲੇ ਪਤਾ। ਪੁੱਛਣ ਗਏ ਆ, ਉੱਥੇ ਬਣਾਉਂਦੇ ਹੁੰਦੇ। ਪਿਛਲੀ ਵਾਰ ਤਾਂ ਉੱਥੇ ਬਣਾ ਰਹੇ ਸੀਗੇ ਗੁੜ।
ਫੇਰ ਹੁਣ ਉਦੋਂ ਤਾਂ ਆਪਾਂ ਛੇਤੀ ਆਏ ਸੀ ਹਨਾ ਫਿਰ।
ਹਾਂ, ਛੇਤੀ ਮਾਰਚ ਚ ਆਏ ਤੇ ਉਦੋਂ।
ਹੋਰ ਹੁਣ ਤਾਂ ਫਿਰ ਉਹ ਆ ਸੀਜ਼ਨ।
ਹੂੰ ਹੁਣ ਇਹਨਾਂ ਨੇ ਮੈਨੂੰ ਲੱਗਦਾ ਬਣਾ ਕੇ ਰੱਖ ਲਿਆ ਹੋਏਗਾ।
ਬਣਿਆ ਹੋਇਆ ਤਾਂ ਮਿਲ ਜੂਗਾ, ਨਹੀਂ ਤਾਂ ਨਾ ਦੇ।
ਪਤਾ ਕਰਕੇ ਆਉਂਗੇ ਹੁਣ ਮਿਲੂਗਾ ਕਿ ਨਹੀਂ। ਫਿਰ ਅਸੀਂ ਆ ਗਏ ਇੱਧਰ, ਲੈਣ ਲੱਗੇ ਹੋਏ ਆ ਹਲਦੀ ਵਗੈਰਾ। ਕੁੱਤਾ ਵੀ ਐਨ ਰੱਖਿਆ ਹੋਇਆ। ਤੇ ਇੱਥੇ ਨਾ ਆਹ ਦੇਖੋ ਕਿੰਨਾ ਸੋਹਣਾ ਇੱਧਰ ਬਣਾਇਆ ਹੋਇਆ ਨਾ। ਆਹ ਦੇਖਿਓ, ਚੁੱਲ੍ਹਾ ਬਣਾਇਆ ਕਿੰਨਾ ਸੋਹਣਾ। ਆਹ ਦੇਖਿਓ, ਇੱਧਰ ਵੀ ਬਣਾਇਆ ਹੋਇਆ ਹਾਰਾ। ਹਾਂ, ਆਹ ਦੇਖਿਓ, ਸੋਹਣਾ ਬਣਾਇਆ ਹੋਇਆ। ਉੱਧਰ ਤਵੀ ਤੁਵੀ ਰੱਖੀ ਹੋਈ ਆ ਨਾ ਐਨ। ਹੂੰ ਆਹ ਸੋਹਣਾ ਦੇਖੀ ਭਾਂਡਿਆਂ ਦਾ ਇੱਧਰ ਵੀ ਕਿੰਨਾ ਸੋਹਣਾ ਵਧੀਆ।
ਕੀ ਆ ਪਈ ਆਰਗੈਨਿਕ ਖੇਤੀ।
ਗੈਸ ਗੂਸ, ਰੋਟੀ ਪਾਣੀ ਦਾ। ਇਹ ਕਿੱਦਾਂ ਅਸੀਂ ਅੰਦਰ ਵੜ ਗਏ।
ਦੇਖੀ ਉਹ ਪਈ ਟੋਲੀ ਜਿਹੜੀ ਆਪਾਂ ਰਿਟਾਇਰ ਕਰ ਰਿਟਾਇਰ ਕਰਦੇ।
ਹਾਂ, ਦੇਖੀ ਪਹਿਲਾਂ ਹੁੰਦੀਆਂ ਦੀਆਂ ਨਾ, ਪਹਿਲਾਂ ਫਰਿੱਜ ਨਹੀਂ ਹੁੰਦੇ ਤੇ ਸਾਡੇ ਬੇਬੇ ਹੁਣਾਂ ਦੇ, ਸਤਿ ਸ਼੍ਰੀ ਅਕਾਲ, ਸਾਡੇ ਬੇਬੇ ਹੁਣਾਂ ਦੇ ਮਤਲਬ ਕਿ ਨਾ ਫਰਿੱਜ ਨਹੀਂ ਹੁੰਦੇ ਤੇ ਆਹ ਹੁੰਦੀਆਂ ਦੀਆਂ।
ਸਾਡਾ ਪਈ ਆ, ਸਾਡਾ ਪਈ ਆ। ਸਤਿ ਸ਼੍ਰੀ ਅਕਾਲ। ਇਹ ਅੱਛਾ ਅੱਛਾ ਜੀ। ਬਾਪੂ ਜੀ, ਸਾਡੇ ਉਧਰ ਹੈ ਨਹੀਂ ਨਾ ਚੰਡੀਗੜ੍ਹ ਵੱਲ ਐਦਾਂ ਦਾ ਹੈ ਨਹੀਂ, ਅਸੀਂ ਉਹ ਦੇਖਣ ਆਏ ਹਾਂ।
ਇਹਦਾ ਕੀ ਦੇਖਣਾ।
ਇਹ ਨਾ ਸਾਡੀ ਮਤਲਬ ਕਿ ਬੇਬੇ ਹੁਣਾਂ ਦੇ ਸੀਗਾ ਇਹ ਫਰਿੱਜ ਫਰੁੱਜ ਦਾ ਹੁੰਦੇ ਨਹੀਂ, ਇਹਦੇ 'ਚ ਹੀ ਆਟਾ ਉਟਾ ਸਾਰਾ ਰੱਖਦੇ ਹੁੰਦੇ ਤੇ।
ਹਾਂ, ਹੁੰਦੇ ਨਹੀਂ। ਹਾਂ, ਇਹ ਤੁਸੀਂ ਬੜਾ ਵਧੀਆ ਬਣਾਇਆ ਵਾ ਇਹ, ਬਹੁਤ ਬਹੁਤ ਸੋਹਣਾ ਕਰਿਆ ਵਾ ਇਹ, ਬੜਾ ਵਧੀਆ।
ਸਤਿ ਸ਼੍ਰੀ ਅਕਾਲ।
ਆਂਟੀ, ਪਾਣੀ ਪਿਲਾ ਦੀ ਪਈ। ਹਾਂਜੀ, ਪਿਲਾ ਦਿਓ। ਠੰਡਾ ਜਿਹਾ ਪਿਲਾ ਦਿਓ।
ਇਹਦੇ 'ਚ ਬੱਚਾ ਬਣਾਇਆ ਹੋਇਆ ਬੜਾ ਸਾਰਾ ਹੈ ਨਾ, ਸੋਹਣਾ ਘਰ ਖੇਤਾਂ 'ਚ ਬਣਾਇਆ ਹੋਇਆ।
ਕੋਈ ਨਾ, ਉੱਥੇ ਚੰਡੀਗੜ੍ਹ ਜ਼ੀਰਕਪੁਰ ਤੋਂ ਆਏ ਜੀ, ਇੱਥੇ ਆਏ।
ਗੁੜ ਲੈ ਲਓ। ਹਾਂਜੀ,
ਲੈ ਲਓ। ਆਹ ਵਾਲਾ ਹੈ।
ਗੁੜ ਦੇਖਿਆ ਨਾ, ਘਰ ਦਾ ਬਣਾਇਆ ਹੋਇਆ ਇਹ।
ਹੂੰ
ਹੂੰ ਆ ਕਿਆ ਹੈ? ਤਿਲ।
ਉਹ ਤਾਂ ਵੈਸੇ ਹੁਣ ਇਹ ਅਚਾਰ ਆ ਬਾਕੀ ਦੇ ਹਲਦੀ ਦਾ ਤੇ ਉਹਦਾ ਮਸ਼ਰੂਮ ਦਾ।
ਅੱਛਾ। ਹੂੰ
ਕਹਿ ਲਿਆ ਜੀ।
ਗੁੜ ਵਧੀਆ।
ਗੁੜ ਆ ਇਹ ਇਹ ਆਪ ਤਿਆਰ ਕਰਦੇ।
ਹੂੰ
ਵਧੀਆ ਅਚਾਰ ਹੈਗਾ। ਇਹ ਹਲਦੀ ਦਾ, ਦੂਜਾ ਵੀ ਹੈਗਾ ਮਸ਼ਰੂਮ ਵਾਲਾ ਹੀ ਦਿਓ।
ਉਹ ਵੀ ਹੈਗਾ।
ਹਲਦੀ ਦਾ ਅਚਾਰ।
ਹਾਂ, ਹਲਦੀ ਦਾ ਤੇ
ਲੈਣਾ ਤਾਂ ਨਹੀਂ?
ਕੱਲ ਸੀ ਹਾਂ ਗੁੰਬਾ ਦਾ।
ਹਲਦੀ ਦਾ
ਹਲਦੀ ਦਾ।
ਹੂੰ
ਮਸ਼ਰੂਮ ਵਾਲੇ ਦੋ ਦੇ ਦਿਓ।
ਆਹ ਮਸ਼ਰੂਮ ਦਾ ਅਚਾਰ ਹੈਗਾ। ਮਸ਼ਰੂਮ ਦੇ ਦੋ ਦੋ ਦੇ ਦਿਓ ਜੀ ਉਹ ਵੀ।
ਮਸ਼ਰੂਮ ਵਾਲਾ ਲੈ ਲਓ। ਹਾਂ, ਇੱਕ ਕਾਫੀ ਹੈ ਨਾ।
ਇੱਕ ਹੋਰ ਦੇ ਦਿਓ ਜੀ।
ਦੋ ਲੈ ਲੈਂਦੇ ਆ।
ਹੋਰ ਹੋਰ ਪਿਆ ਮਸ਼ਰੂਮ ਵਾਲਾ?
ਤੇ ਬੰਨੀ ਜੀ ਉਹਨਾਂ ਨੇ ਆਪਣਾ ਸਮਾਨ ਲੈ ਲਿਆ ਜਿਹੜਾ ਲੈਣਾ ਸੀਗਾ।
ਨਿੰਬੂ ਵੀ ਲਿਆਏ, ਉਹ ਕੀ ਲਿਆਏ?
ਹੂੰ ਮਸ਼ਰੂਮ ਦਾ ਲਿਆਏ, ਅਚਾਰ ਗੁੜ ਲਿਆਏ ਆ, ਹਲਦੀ ਨਹੀਂ ਮਿਲੀ ਨਾ, ਉਹ ਵੀ ਉਹੀ ਲਿਆਏ ਆ, ਅਚਾਰ ਚੋਰੇ ਹੀ ਲੈ ਕੇ ਆਇਆ।
ਅੱਛਾ। ਬੰਨੀ ਆ ਵੀ ਰੱਖੀ ਲਫਾਫਾ।
ਹੁਣ ਅਸੀਂ ਆਏ ਆ ਗੁਰਦੁਆਰਾ ਸਾਹਿਬ ਝਾੜ ਸਾਹਿਬ ਸਾਹਿਬ ਵਿਖੇ ਤੇ ਇਹ ਹੈਗਾ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਸਭ ਚੱਲੇ ਅਸੀਂ
ਹੂੰ, ਚਮਕੌਰ ਸਾਹਿਬ ਹੈ।
ਚਮਕੌਰ ਸਾਹਿਬ ਜਾਉਂਗੇ ਹੁਣ। ਆਹ ਚੀਜ਼ ਨਹੀਂ ਹੈ ਇਹਨਾਂ ਨੂੰ, ਹਮੇ ਗੰਨੇ ਨਹੀਂ ਦੱਸਦੇ ਹੁੰਦੇ ਤੇ ਕਿਆ ਹੈ?
ਹੂੰ ਮੱਕੀ।
ਮੱਕੀ ਆ।
ਮੱਕੀ, ਗੰਨੇ ਸਾਰੀ ਲੱਗੀ ਪਈ ਆ ਨਾ। ਇਹ ਨਹੀਂ ਪਤਾ ਨਹੀਂ ਦੂਸਰੇ ਹੁੰਦੀ ਦੀਆਂ ਉਹ ਕਿਆ ਹੁੰਦੀਆਂ ਦੀਆਂ ਉਹ, ਇੱਕ ਹੋਰ ਵੀ ਤਾਂ ਹੁੰਦੀ ਗੰਨਿਆਂ ਵਰਗੀਆਂ।
ਚਰੀ ਹੁੰਦੀ ਹੈ।
ਚਰੀ ਚਰੀ ਚਰੀ, ਇਹ ਨਹੀਂ ਚਰੀ ਹੁੰਦੀ ਦੀ।
ਆ ਸੜਕ ਤੇ ਵੀ ਹੈ ਨਾ ਬੰਨੇ ਬਣਾਇਆ ਹੈ ਨਾ
ਕੀ?
ਹੂੰ
ਗੁਰਦੁਆਰਾ।
ਹੁਣ ਅਸੀਂ ਪਹੁੰਚੇ ਹਾਂ ਜੀ ਤਾੜੀ ਸਾਹਿਬ ਗੁਰਦੁਆਰਾ ਸਾਹਿਬ ਤੇ ਹੈਗਾ ਇੱਥੇ ਦਾ ਇਤਿਹਾਸ।
ਆਨੰਦ ਕੋ ਜੀ ਸਦਾ।
ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਵਖਾਨੀ।
ਸਗਲ
ਥਾਨ ਤੇ ਉਹ ਉਤਮ ਥਾਨ, ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਲਿਵਹੀ ਨਾਲ। ਬਾਹਰ ਗਿਆਨ ਗਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ।
ਅੰਤਰ ਅਵ ਪਾਰ ਸੰਸਾਰ ਕਲਪਾ ਕਰ ਕੈਸੇ ਕਰੇ ਅਥਾਹ।
ਜਾ ਕੇ ਅੰਤਰ ਵਸੇ ਪ੍ਰਭ ਆਪ, ਨਾਨਕ ਤੇ ਜਨ ਸਹਿ ਸਮਾਤ।
ਸੁਨੰਦਾ ਕੈਸੇ ਮਾਰਗ ਪਾਵੇ, ਕਰ ਲੈ ਓੜ ਨਿਵਾਰੇ।
ਕਹਾ ਬੁਝਾਰਤ ਬੂਝੇ ਡੋਰਾ, ਨਿਸ ਕਹੀਏ ਤੋ ਸਮਝੈ ਭੋਰਾ।
ਕਹਾ ਬਿਸ਼ਨ ਪਨ ਗਾਵੇ ਗੁੰਗ, ਜਤਨ ਕਰੇ ਤੋ ਵੀ।
ਗਾਇਸ, ਤਾੜੀ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਜਾਏ, ਮੱਥਾ ਟੇਕ ਕੇ ਆਏ ਸੀਗੇ ਤੇ ਹੁਣ ਨੇੜੇ ਹੀ ਆ, ਬਿਲਕੁਲ ਨੇੜੇ ਆ ਸ੍ਰੀ ਕਤਲਗੜ੍ਹ ਕਤਲਗੜ੍ਹ ਸਾਹਿਬ ਸੀ ਗੁਰਦੁਆਰਾ ਤੇ ਹੁਣ ਇੱਥੇ ਮੱਥਾ ਟੇਕੂਗੇ, ਇਹ ਤੋਂ ਬਾਅਦ ਫਿਰ ਜਾਵਾਂਗੇ ਅਸੀਂ ਚਮਕੌਰ ਸਾਹਿਬ। ਹਾਂਜੀ, ਆ ਜਾ, ਆ ਜਾਓ।
मैं आपके साथ ही चलता हूँ, आप स्लो स्लो चलते हैं, मेरे को दिखा भी दोगे।
<laughs> ਤਾਜ ਨੇ ਦੇਖ ਦੇਖ ਕੇ ਜਾਣਾ ਹੈ। ਤਾਜ ਨੇ ਇਧਰ ਆ ਜਾ ਤਾਜ, ਬਾਈਕ ਆ ਰਹੀ ਹੈ। ਹੂੰ
ऐसे हाथ।
ਇਹ ਦੇਖ ਸਟਾਰਸ। ਗੜੀ ਸਾਹਿਬ ਚਮਕੌਰ ਸਾਹਿਬ ਵਿਖੇ ਆ ਗਏ ਅਸੀਂ। ਗੜੀ ਸਾਹਿਬ ਗੁਰਦੁਆਰਾ ਸਾਹਿਬ ਹੈ ਨਾ? ਹਾਂਜੀ। ਨੋ ਵੰਸ਼, ਇਹ ਹੈ ਗੜੀ ਸਾਹਿਬ ਗੁਰਦੁਆਰਾ ਸਾਹਿਬ ਹੈ ਨਾ? ਗੜੀ ਸਾਹਿਬ ਗੁਰਦੁਆਰਾ ਸਾਹਿਬ ਹੈ ਨਾ ਇਹ ਚਮਕੌਰ?
ਗੜੀ ਸਾਹਿਬ ਹੈ।
ਹਾਂਜੀ। ਗਾਇਸ, ਗੜੀ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਆ ਇੱਥੇ dastan-e-shadat ਤੇ ਲੇਜ਼ਰ ਸ਼ੋਅ ਹੈ ਇਹ ਬਣਿਆ ਹੋਇਆ ਉੱਥੇ।
ਅੱਛਾ।
ਲੇਜ਼ਰ ਸ਼ੋਅ ਆ ਇਹ ਸਾਰਾ ਹੀ ਬਣਿਆ ਹੋਇਆ ਇੱਥੇ। ਅਸੀਂ ਹੁਣ ਤੀਸਰੀ ਵਾਰ ਆਏ ਆ ਇੱਥੇ, ਪਹਿਲੇ ਦੋ ਵਾਰ ਆ ਚੁੱਕੇ ਆ ਤੇ ਹੁਣ ਆਏ ਆ ਤੇ ਬਹੁਤ ਸੋਹਣਾ ਮਤਲਬ ਕਿ ਅੰਦਰ ਬਣਾਇਆ ਹੋਇਆ, ਦਿਲ ਲੱਗਦਾ ਬਹੁਤ ਜ਼ਿਆਦਾ ਦੇਖ। ਤੇ ਸਭ ਤੋਂ ਪਹਿਲੇ ਨਾ ਇੱਥੇ ਆਧਾਰ ਕਾਰਡ ਦਿਖਾ ਕੇ ਦਿਖਾਉਣਾ ਪੈਂਦਾ ਆਪਣਾ, ਦੋ ਜਣਿਆਂ ਦਾ ਹੁੰਦਾ ਤੇ ਉਹਦੇ ਤੇ ਸਾਰੇ ਜਣੇ ਜਾ ਸਕਦੇ ਆ। ਤੇ ਇੱਥੇ ਹੁਣ ਚੈਕਿੰਗ ਹੋ ਰਹੀ ਆ ਤੇ ਇਸ ਤੋਂ ਬਾਅਦ ਫਿਰ ਅੰਦਰ ਐਂਟਰੀ ਹੋਊਗੀ। ਇਹ ਹੈਗਾ ਅੰਦਰ ਦਾ, ਬਹੁਤ ਸੋਹਣਾ ਅੰਦਰ ਬਣਾਏ ਹੋਏ, ਕੰਟੀਨ ਵੀ ਅੰਦਰ ਹੀ ਬਣਾਈ ਹੋਈ, ਵਾਸ਼ਰੂਮ ਵਗੈਰਾ ਅੰਦਰ ਬਣਾਏ ਹੋਏ ਆ ਤੇ ਅੰਦਰ ਸਾਰਾ ਬਹੁਤ ਸੋਹਣਾ ਬਣਾਇਆ ਹੋਇਆ। ਤੇ ਅੰਦਰ ਹੈਗੀ ਆ ਇਹਦੇ ਆਹਾ, ਤੇ ਫੋਨ ਨਹੀਂ ਅੰਦਰ ਅਲਾਉਡ ਹੈਗੇ, ਬਸ ਇੱਥੇ ਹੀ ਕਰਨਾ ਪੈਣਾ। ਫਿਰ ਅਸੀਂ ਗਏ ਸੀਗੇ ਬਟ ਵੇਟਿੰਗ ਕਰਕੇ ਸਾਨੂੰ ਨਾ ਦਸ ਮਿੰਟ ਦੀ ਵੇਟ ਕਰਨ ਲਈ ਕਿਹਾ, ਕਿਉਂਕਿ ਅੰਦਰ ਹੈਗਾ ਰਸ਼ ਹੈਗਾ ਹਲੇ ਤੇ ਸਾਰੇ ਇੱਥੇ ਬੈਠੇ ਆ, ਵੇਟਿੰਗ ਕਰ ਰਹੇ ਨੇ। ਵੇਟਿੰਗ ਹੋ ਗਈ ਖਤਮ ਤੇ ਹੁਣ ਅਸੀਂ ਚੱਲਦੇ ਆ ਅੰਦਰ।
ਹਾਂ, ਇਹਨਾਂ ਨੂੰ ਫੇਰ ਹੋਰ ਵੀ ਫੇਰ ਬਹੁਤ ਆ ਜਾਣਾ।
ਹੂੰ ਅੱਜ ਰਸ਼ ਪੈ ਜਾਣਾ ਫਿਰ।
ਗਾਇਜ਼, ਅੰਦਰ ਕਰ ਰਹੇ ਸੀਗੇ ਅਸੀਂ ਵੇਟ ਤੇ ਵੇਟ ਕਰਦੇ ਕਰਦੇ ਸਾਨੂੰ ਇਹ ਮਿਲੇ ਪੰਜਾ ਇਹ ਹੈਗੇ ਆ ਪੰਜਾਬੀ ਐਕਟਰੈਸ ਹੈ ਜਿਹੜੇ ਪੰਜਾਬੀ ਫਿਲਮਾਂ 'ਚ ਆਉਂਦੇ ਆ, ਗੁਰਪ੍ਰੀਤ ਬੰਗੂ ਜੀ ਆ ਤੇ ਬਹੁਤ ਸੋਹਣਾ ਰੋਲ ਕਰਦੇ ਆ।
ਪੰਜਾਬੀ ਫਿਲਮਾਂ ਚ ਆਉਂਦੇ।
ਤੁਸੀਂ ਦੇਖਿਆ ਹੋਵੇਗਾ ਪੰਜਾਬੀ ਫਿਲਮਾਂ ਤੇ। ਤੇ ਇਹਨਾਂ ਨਾਲ ਅਸੀਂ ਇੱਥੇ ਫੋਟੋਜ਼ ਲਈਆਂ ਸੀਗੀਆਂ ਕਿਉਂਕਿ ਇਹ ਵੀ ਅੰਦਰ ਉਹ ਦੇਖ ਕੇ ਆਏ ਹੋਏ ਸੀਗੇ ਲੇਜ਼ਰ ਸ਼ੋ ਤੇ ਇਹਨਾਂ ਨੂੰ ਮਿਲੇ, ਬਹੁਤ ਨੇਚਰ ਵਧੀਆ ਤੇ ਗੱਲਾਂ ਕੀਤੀਆਂ ਇਹਨਾਂ ਨਾਲ ਤੇ ਫੋਟੋਜ਼ ਲਈਆਂ ਇਹਨਾਂ ਨਾਲ।
ਫੋਟੋ ਖਿਚਾਣੀ ਹੈ ਪਲੀਜ਼।
ਤੇ ਇੱਥੇ ਹੀ ਅਸੀਂ ਲੱਗੇ ਹੋਏ ਸੀਗੇ ਵੇਟ ਕਰਨ ਦੇ ਲਈ। ਤੇ ਫਿਰ ਤੋਂ ਅਸੀਂ ਬਹਿ ਗਏ ਸੀਗੇ ਆਪਣੀ ਜਗ੍ਹਾ ਤੇ। ਤੇ ਇੰਨਾ ਜ਼ਿਆਦਾ ਰਸ਼ ਅੱਜ ਪਿਆ ਹੋਇਆ ਸੀ ਨਾ ਤੇ ਅਸੀਂ ਵੇਟਿੰਗ 'ਚ ਸੀ। ਇੱਥੇ ਵੀ ਅਸੀਂ ਪੂਰਾ ਇੱਕ ਘੰਟਾ ਵੇਟ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਸਾਡੀ ਆਈ ਸੀਗੀ ਵਾਰੀ ਤੇ ਫਿਰ ਅਸੀਂ ਦੇਖਿਆ ਸੀਗਾ ਲੇਜ਼ਰ ਸ਼ੋ।
ਜਗਦੀਆਂ ਰਹੀਆਂ ਮੇਰੀਆਂ ਝੁੱਲੀਆਂ ਕੰਧ।
ਹੈ। ਹਾਂ, ਯਹਾਂ ਤੱਕ ਆ ਰਿਹਾ ਨਾ। ਤੇ ਲੇਜ਼ਰ ਸ਼ੋਅ ਹੈ ਜਿਹੜਾ, ਉਹ ਅਸੀਂ ਅੱਜ ਦੇਖਿਆ ਹੈ ਤੇ ਹੁਣ ਆਏ ਤੇ ਇੱਥੇ ਨਾ ਇਹ ਬਾਹਰ ਹੀ ਸਾਰਾ ਬਣਿਆ ਹੋਇਆ ਤੇ ਕੈਂਟੀਨ ਵਗੈਰਾ ਬਣੀ ਹੋਈ ਤੇ ਇੱਥੇ ਤਾਜ ਇੱਥੇ ਨਾ ਜਿਵੇਂ ਜਿਵੇਂ ਮਿਊਜ਼ਿਕ ਚੱਲਦਾ ਉਵੇਂ ਹੀ ਫੁਆਰਾ ਫਾਊਂਟੇਨ ਹੈ ਜਿਹੜਾ ਜਿਹੜਾ ਫੁਆਰਾ ਇਹ ਉਵੇਂ ਹੀ ਚੱਲਦਾ ਹੈ, ਜਿਵੇਂ ਜਿਵੇਂ ਉਹ ਚੱਲਦਾ ਹੈ ਮਿਊਜ਼ਿਕ ਚਲੇਗਾ। ਮਿਊਜ਼ਿਕ ਬੰਦ ਹੋ ਗਿਆ ਤੇ ਫੁਆਰੇ ਵੀ ਬੰਦ ਹੋ ਗਏ ਨੇ ਤੇ ਅੰਦਰ ਸਾਰੇ ਦੇਖ ਤਾਜ। ਗਾਇਜ਼, ਇਹ ਲੇਜ਼ਰ ਸ਼ੋਅ ਦੇ ਨਾ ਸੱਤ ਸ਼ੋਅ ਹੈ ਜਿਹੜੇ ਅੰਦਰ ਹੈ, ਮਤਲਬ ਕਿ ਦੇਖਣ ਵਾਲੇ ਨੇ ਤੇ ਪੂਰੇ ਮਤਲਬ ਕਿ ਇਤਿਹਾਸ ਹੈਗਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਦਾ ਤੇ ਸਾਰਾ ਦੇਖ ਸਕਦੇ ਹੋ। ਢਾਈ ਘੰਟੇ ਲੱਗਦੇ ਨੇ, ਬਟ ਸਾਡੇ ਸੀਗਾ ਅੱਗੇ ਸੀਗੇ ਜਾਣਾ ਸੀ ਚਮਕੌਰ ਸਾਹਿਬ ਵਗੈਰਾ ਨਾ, ਤੇ ਉੱਥੇ ਜਾਣਾ ਹਲੇ Fatehgarh sahib ਜਾਣਾ, ਤੇ ਤਾਂ ਕਰਕੇ ਨਾ ਹੁਣ ਸਾਰਾ ਕਿਤੇ ਜਾਉਂਗੇ ਜਿੱਥੇ ਕੋਤਵਾਲੀ ਸਾਹਿਬ, ਤੇ ਬਹੁਤ ਟਾਈਮ ਲੱਗ ਜਾਣਾ। ਤੇ ਟਾਈਮ ਹੋ ਚੁੱਕਿਆ ਥ੍ਰੀ ਥਰਟੀ ਦਾ ਟਾਈਮ ਹੋ ਗਿਆ, ਤੇ ਤਾਂ ਕਰਕੇ ਹੁਣ ਅਸੀਂ ਚੱਲਦੇ ਹਾਂ, ਕਿਉਂਕਿ ਵੰਸ਼ ਦਾ ਮੰਮੀ ਨਾਲ ਪਹਿਲਾਂ ਹੀ ਚਲ ਗਿਆ ਸੀ ਤੇ ਬੈਠਣ ਦਾ ਥੋੜਾ ਹੋ ਜਾਂਦਾ ਹੈ ਨਾ, ਤੇ ਉਹਨੂੰ ਵੰਸ਼ ਨੂੰ ਆ ਰਹੀ ਸੀਗੀ ਨੀਂਦ, ਵੰਸ਼ ਨੂੰ ਨੀਂਦ ਆ ਰਹੀ ਸੀਗੀ, ਤਾਂ ਕਰਕੇ ਉਹ ਮੰਮੀ ਨਾਲ ਚਲ ਗਿਆ ਸੀਗਾ। ਤੇ ਬੰਨੀ ਜੀ ਤਾਂ ਆਏ ਨਹੀਂ ਸੀਗੇ, ਤੇ ਵੀਰ ਜੀ ਸੀਗੇ ਤੇ ਅਸੀਂ ਸੀਗੇ, ਤਾਜ, ਵੰਸ਼ ਤੇ ਦੀਦੀ ਹੁਣੇ ਸੀਗੇ ਮੇਰੇ ਨਾਲ, ਉਹ ਸੀਗੇ ਤੇ ਉਹਨਾਂ ਨਾਲ ਅਸੀਂ ਦੇਖਣ ਲੱਗੇ ਹੋਏ ਸੀ ਲੇਜ਼ਰ ਸ਼ੋਅ। ਪਰ ਦੋ ਢਾਈ ਘੰਟੇ ਤਾਂ ਨੋਰਮਲ ਲੱਗ ਜਾਂਦੇ ਆ, ਤਿੰਨ ਘੰਟੇ ਲੱਗ ਜਾਂਦੇ ਆ। ਤੇ ਹੁਣ ਅਸੀਂ ਚੱਲਦੇ ਆ ਗੱਡੀਆਂ 'ਚ ਤੇ ਉਸ ਤੋਂ ਬਾਅਦ ਫਿਰ ਬਾਕੀ ਦੇ ਗੁਰਦੁਆਰਾ ਸਾਹਿਬ ਆ ਜਿਹੜੇ, ਉੱਥੇ ਵੀ ਜਾਊਂਗੇ। ਹਾਂਜੀ, ਆਹੀ ਤਾਂ ਮੈਂ ਕਹਿ ਰਹੀ ਸੀ, ਇੱਥੇ ਅਚਾਰ ਤੇ ਉਹ ਮਿਲਦੀ ਹੈ ਰੋਟੀ ਨਾਲ।
ਉਹ ਆਪਾਂ ਇੱਕ ਬੱਸ ਛੱਡ ਕੇ ਆਏ ਆ, ਉਹ ਜਿਹੜਾ ਛੋਟੇ ਜਿਹੇ ਕਮਰੇ 'ਚ ਹੁੰਦਾ ਸੀਗਾ ਉੱਥੇ ਉਹ ਜਿਹੜਾ
ਹਾਂਜੀ।
ਉਹ ਪਿੰਡ ਵਿੱਚ ਆ ਹੁਣ।
ਉਰੇ ਲਾ ਦਈਏ ਗੱਡੀ।
ਹਾਂ, ਇੱਥੇ ਵੀ ਲੱਗ ਜਾਣੀ ਆ ਨਾ।
ਉਰੇ ਹੀ ਲਾ ਦਈਏ।
ਉਹ ਕਿੱਥੇ ਅੱਗੇ?
ਤੇ ਗਾਇਜ਼, ਇਹ ਹੈਗੇ ਪਵਿੱਤਰ ਸਥਾਨ ਆ, ਜੇ ਜੇਲ੍ਹ ਆ ਮੋਰਿੰਡੇ ਦੀ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀਗਾ। ਇਹ ਮੋਰਿੰਡੇ ਦੀ ਜੇਲ੍ਹ ਆ ਤੇ ਤੁਸੀਂ ਵੀ ਦਰਸ਼ਨ ਕਰੋ।
ਵੇਚ ਦਿਆ, ਲਗਾ ਤੋ ਦਿਆ ਯਾਰ, ਦੇਖੋ ਤੋ ਸਹੀ ਜਾ ਕੇ। ਲਗਾ ਵੀ ਗਿਆ ਤੇਰੀ ਸਾਈਡ ਤੇ ਯਾਰ।
ਕੋਤਵਾਲੀ ਗੁਰਦੁਆਰਾ ਸ੍ਰੀ
ਹਾਂ, ਠੀਕ ਹੈ।
ਕੋਤਵਾਲੀ ਸਾਹਿਬ ਤੋਂ ਅਸੀਂ ਆ ਗਏ, ਲੰਗਰ ਛਕ ਲਿਆ ਸੀਗਾ ਤੇ ਚਾਹ ਵੀ ਪੀ ਲਈ ਆ, ਚਾਹ ਦਾ ਲੰਗਰ ਛਕ ਲਿਆ ਸੀਗਾ। ਤੇ ਹੁਣ ਅਸੀਂ ਆਏ ਆ, ਇਹ ਹੈ ਮੋਤੀ ਰਾਮ, ਬਾਬਾ ਮੋਤੀ ਰਾਮ ਜੀ ਮਾਹਿਰਾ ਜੀ, Fatehgarh sahib. ਹਾਂਜੀ ਪੁੱਤ, Fatehgarh sahib ਪਹੁੰਚ ਗਏ। ਉਹ ਦੇਖੋ ਸਾਹਮਣੇ Fatehgarh sahib.
ਹਾਂਜੀ, ਇਹ ਮੋਤੀ ਰਾਮ ਮਹਿਰਾ ਹੈ ਤਾਜ, ਮੋਤੀ ਰਾਮ ਜਿਹੜੇ ਦੁੱਧ ਪਿਲਾਇਆ ਸੀ ਨਾ ਗਲਾਸ, ਹੁਣ ਦਿਖਾਉਂਗੀ ਮੈਂ ਤੁਹਾਨੂੰ। ਭੋਰਾ ਸਾਹਿਬ ਵਿਖੇ ਨਾਮ ਸਿੰਘ ਵਾਲੀ ਦਾ ਪਹਿਰਾ।
ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ ਜਦੋਂ ਉਹ ਜਦੋਂ ਚਮ ਠੰਡੇ ਬੁਰਜ ਦੇ ਵਿੱਚ ਠੰਡੇ ਹੀ ਰਾਤਾਂ ਦੇ ਵਿੱਚ ਕੈਦ ਕੀਤੇ ਗਏ ਸੀਗੇ ਅਤੇ ਉੱਥੇ ਦੁੱਧ ਪਿਲਾਇਆ ਸੀਗੇ, ਦੁੱਧ ਦੀ ਸੇਵਾ ਕੀਤੀ ਸੀਗੀ। ਇਹ ਪਾਵਨ ਗਿਲਾਸ ਨੇ, ਤੁਸੀਂ ਵੀ ਦਰਸ਼ਨ ਕਰੋ ਸੀ। ਅਤੇ ਪਰਿਵਾਰ ਸਮੇਤ ਉਹਨਾਂ ਨੂੰ ਕੋਹਲੂ 'ਚ ਪੀੜਿਆ ਗਿਆ ਸੀਗਾ। ਛੋਟੇ ਛੋਟੇ ਬੱਚੇ ਸੀ, ਉਹਨਾਂ ਨੂੰ ਵੀ ਪੀੜਿਆ ਗਿਆ ਸੀ। ਤਿੰਨ ਰਾਤਾਂ ਉਹਨਾਂ ਨੇ ਦੁੱਧ ਪਿਲਾਇਆ ਸੀਗਾ ਬੱਚਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ। ਅਤੇ ਇੱਥੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਹੈ ਅਤੇ ਨਾਲੇ ਇਹ ਪਾਵਨ ਗਿਲਾਸ ਨੇ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਪਵਿੱਤਰ ਗਲਾਸ।
ਭਾਈ ਪਤਾ ਨਹੀਂ ਇੱਧਰ ਦਾ ਹੀ ਹੈ ਕੋਈ।
ਗਾਇਜ਼, ਹੁਣ ਅਸੀਂ ਪਹੁੰਚ ਗਏ ਹਾਂ Fatehgarh sahib
ਬਾਬਾ ਮੈਨੂੰ ਤਾਂ ਪਤਾ ਨਹੀਂ ਇੱਧਰ ਇੱਧਰ ਗਏ।
ਤੇ ਜੋੜਾ ਘਰ 'ਚ ਅਸੀਂ ਜੋੜੇ ਜਮ੍ਹਾਂ ਕਰਾਤੇ ਤੇ ਹੁਣ ਚੱਲਦੇ ਮੱਥਾ ਟੇਕ ਲੈਂਦੇ ਆ। ਚਲੋ।
ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਕੇ ਇਹ ਸ਼ਹੀਦੀ ਪ੍ਰਾਪਤ ਕੀਤੀ ਸੀਗੀ ਅਤੇ ਇੱਥੇ ਹੀ ਜਗ੍ਹਾ 'ਤੇ ਪਾਲਕੀ ਹੈ ਜਿਹੜੀ ਉਹ ਸੰਬੋਧਿਤ ਕੀਤੀ ਗਈ ਹੈ। ਹੁਣ ਅਸੀਂ ਚੱਲੇ ਹਾਂ ਠੰਡੇ ਬੁਰਜ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦੀ ਬਣਾ ਕੇ ਰੱਖਿਆ ਗਿਆ ਸੀਗਾ ਅਤੇ ਇੱਥੇ ਹੀ ਪਾਲਕੀ ਸਾਹਿਬ ਸੰਬੋਧਿਤ ਕੀਤੀ ਗਈ ਆ।
ਆ ਜਾ ਨੀਚੇ।
ਇਹਨੂੰ ਫੋਟੋ ਕਾ ਸ਼ੌਕ ਆ ਦੇਖਣ ਦਾ।
ਪਤਾ ਲੱਗਦਾ ਹੈਗਾ।
ਮੁਸ਼ਕ ਆਊਗੀ। ਕਿੰਨੀਆਂ ਫਿਸ਼, ਵਾਓ। ਬਾਲਾ ਬੜੀ ਮਿਰਚ
ਗਾਇਜ਼, Fatehgarh sahib ਅਸੀਂ ਟੇਕ ਆਏ ਮੱਥਾ ਤੇ ਹੁਣ ਅਸੀਂ ਆਏ ਆ ਇੱਥੇ ਹਵੇਲੀ ਆ ਇਹ ਟੋਡਰਵਾਲ ਜਹਾਜ਼ ਹਵੇਲੀ। ਹਾਂਜੀ, ਟੋਡਰਵਾਲ ਜੀ ਅਸਲੀ ਆ ਨਾ ਇਹ ਅਸਲੀ, ਤੇ ਜਿਵੇਂ ਆਣਾ ਉਵੇਂ ਹੀ ਆ ਇਹ ਪੁਰਾਤਨ ਹਵੇਲੀ।
ਟੋਡਰ ਮੱਲ ਜੀ।
ਹੂੰ ਹੂੰ
ਉੱਥੇ ਇਹਨੂੰ ਜਾ ਕੇ ਬਣਾਇਆ ਉਹ ਅੰਦਰ ਨੂੰ ਹੁਣ ਆਏ ਵੇ ਤਾਂ ਹੈ, ਉਹਨਾਂ ਦੇਖਿਆ ਉਹ ਦੋ ਮਿੰਟ।
ਹਾਂ, ਉੱਥੇ ਬੈਠੇ ਹੁੰਦੇ ਆ ਬੰਦੇ।
ਜੱਪ।
ਓਏ ਇੱਧਰ ਆ ਜਾ, ਅੱਗੇ ਦੇਖਣਾ ਕਿ
ਤੇ ਨਾ ਪੁਰਾਤਨ ਜਿਹੜੀ ਇਤਿਹਾਸਿਕ ਟੋਡਰਮੱਲ ਦੀ ਹਵੇਲੀ ਆ, ਤੇ ਮੈਂ ਤੁਹਾਨੂੰ ਸਾਰੇ ਅੰਦਰ ਤੋਂ ਦਿਖਾਉਂਗੀ ਇਹ, ਤੇ ਜਿਵੇਂ ਦੀ ਹੈ ਉਵੇਂ ਦੀ ਆ। ਬਟ ਇਹ ਆ ਨਾ, ਪਹਿਲੇ ਅਸੀਂ ਜਦੋਂ ਆਏ ਸੀ ਇਹ ਨਹੀਂ ਸੀਗੇ, ਹੁਣ ਇੱਥੇ ਮਿੱਟੀ ਪਾਤੀ ਆ, ਪਹਿਲੇ ਨਿਵਾਨ ਸੀਗੀ ਤੇ ਇਹ ਬਣਾਤੇ ਆ। ਕੰਮ ਚੱਲ ਰਿਹਾ ਮੈਨੂੰ ਲੱਗਦਾ। ਤਹਿਖਾਨੇ ਦੀ ਢਹਿ ਚੁੱਕੀ ਛੱਤ, ਤਹਿਖਾਨਾ ਹੁੰਦਾ ਸੀ ਇਹ। ਇੱਧਰ ਪਹਿਲੀ ਮੰਜ਼ਿਲ ਦਾ ਹਾਲ ਕਮਰਾ।
वो देखो ऊपर ऊपर है। White hall room of first floor. ये क्या है?
ਇਹ ਹੈਗਾ ਤਹਿਖਾਨਾ, ਤਹਿਖਾਨੇ ਦਾ ਰੋਸ਼ਨਦਾਨ, ਤੇ ਇਹ ਰੋਸ਼ਨਦਾਨ ਬਣਿਆ ਹੋਇਆ ਤਾ ਤਹਿਖਾਨੇ ਦਾ। ਇਹ ਪੁਰਾਣਾ ਪਲਸਤਰ
ਗਿਰਨਾ।
ਸਭ ਇਹ ਪਹਿਲੇ ਦਾ ਹੈ ਤਾਜ। ਹਾਂ, ਤੇ ਅਬ ਚਲੋ ਆਰਾਮ ਨਾਲ ਜਾਇਓ। ਚਲੋ ਇੱਧਰ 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 ਆ ਜਾ। ਦੀਵਾਨ ਇੱਥੇ। ਚਲੋ। ਹਾਂ, ਨਹੀਂ ਇਹ ਕਿੱਦਾਂ ਇਹਨਾਂ ਦੇ ਦੇਖੋ ਕਿੱਦਾਂ ਛੱਤ ਉੱਪਰ ਹੈ ਨਾ।
ਹਾਂ, ਦੇਖ ਲਓ ਉਹਨਾਂ ਵੀ ਟਾਈਮ ਕੱਟੇ ਉਹਨਾਂ ਨੇ।
ਹੂੰ।
ਸਾੜੀ ਬਣਾ ਲਾ।
ਅਲਮਾਰੀ ਦਰਵਾਜ਼ਾ, ਇਹ ਪੋਸਟਰ ਉਹ ਕਰਤੇ, ਪਹਿਲੇ ਇੱਥੇ ਲੱਗਿਆ ਵਾ ਸੀਗਾ ਇਹ ਪੋਸਟਰ ਅਲਮਾਰੀ ਦਾ।
ਕਿਹੜੇ? ਅੱਛਾ। ਹੂੰ
ਇੱਥੇ ਦੇਖ ਲਓ, ਮੈਂ ਕਿਹਾ ਕਿੱਦਾਂ ਹਨਾ, ਆ ਨਾਲ ਹੀ ਆ ਡਰੇਨ ਪਾਈਪ।
ਹੂੰ ਦਰਵਾਜ਼ੇ ਬਾਹਰ ਕਿੰਨੇ ਰੱਖੇ ਹੋਏ ਹਰਵਿੰਦਰ ਦਰਵਾਜ਼ੇ।
ਆ ਰਸੋਈ ਹੈ ਇੱਧਰ। ਦੀਦੀ ਇੱਧਰ ਆ ਜਾਓ, ਆ ਦੇਖੋ। ਓ ਬੱਲੇ, ਆ ਰਸੋਈ ਦਾ ਕਮਰਾ ਆ ਇਹ ਵਾਲਾ, ਇਹ ਰਸੋਈ ਦਾ ਕਮਰਾ।
ਪਹਿਲਾਂ ਨਾ ਮੈਂ ਉੱਪਰ ਤਾਂ ਦੇਖਣਾ ਗਈ ਸੀ ਪਿੱਛੇ ਹੈ।
ਦੇਖੋ ਕਿੰਨੀ ਕੁ ਆ ਗਿਆ ਅਲਮਾਰੀ ਰਸੋਈ ਦੀ ਹੈ ਨਾ।
ਹਾਂ, ਆ ਅਲਮਾਰੀ ਕਰਾ ਕੱਪ ਰਸੋਈ ਕੋ ਸਟੋਰ ਆ ਜਾ। ਇਹ ਕਿੰਨੇ ਕਿੰਨੇ ਦਾ ਵੇਲੇ।
ਹਾਂ ਦੇਖਿਓ, ਬਾਹਰ ਨੂੰ ਜਾਓ, ਇੱਧਰ ਨੂੰ ਜਾਣਾ ਬਾਹਰ।
ਹਾਂ, ਚੱਲ ਆ ਜਾ।
ਭੂਲ ਭੁਲਈਆ।
ਭੂਲ ਭੁਲਈਆ ਹੁੰਦੇ ਆ ਚੀਜ਼ਾਂ, ਜਿੱਦਾਂ ਸਟੋਰ ਕਰਦੇ ਆ ਚੀਜ਼ਾਂ।
ਸਟੋਰ ਕਰਦੇ ਹੁੰਦੇ ਆ। ਹਾਂਜੀ ਹਾਂ, ਆ ਇੱਧਰ ਆ ਜਾਓ, ਇੱਧਰ ਆ ਜਾਓ, ਰਸੋਈ ਸਟੋਰ ਹੈ ਇਹ।
ਚੱਲ ਇੱਧਰ ਹੀ ਨੂੰ ਨਿਕਲ ਜਾ ਫਿਰ।
ਇੱਧਰ ਹੀ ਨਿਕਲ, ਇੱਧਰ ਹੀ ਨਿਕਲेंगे ਇੱਧਰ ਨੂੰ।
ਹੋਰ ਚੱਲ ਅੰਦਰ। ਬਸ ਇਹ ਉਹੀ ਆ, ਹੋਰ ਕਿੰਨਾ ਗਾ?
ਚਲੋ ਚਲੋ ਚਲੋ। ਦੇਖੀ ਕਿੱਦਾਂ ਕਿੱਦਾਂ ਟਾਈਮ ਕੱਢਿਆ ਨਾ ਇਹ ਜੇ ਜੋ ਆਪਣਾ ਤਾਂ ਉੱਦਾਂ ਹੀ ਉਹ ਹੋ ਲੱਗ ਜੇ।
ਹੂੰ ਹੋਰ
ਆ ਦੇਖੋ ਦੂਸਰੇ ਪਾਣੀ ਦੀ ਹੋਦੀ।
ਉਸ ਟਾਈਮ ਮਹਿਲ ਦੀ ਤਰ੍ਹਾਂ ਹੋਏ ਕਰਦਾ ਤਾਂ ਇਹ ਤਾਂ ਹੁਣ ਮਤਲਬ ਕਿ ਉਹ ਨਹੀਂ ਹੋ ਗਿਆ ਹੈਗਾ, ਪਰ ਪੁੱਤ ਪੈ ਕੇ ਉਹ ਨੀਵੀਆਂ ਹੋ ਗਿਆ ਛੱਤਾਂ ਛੁੱਤਾਂ ਜੀਆਂ।
ਮਹਿਲ ਦੀ। ਹਾਂ, ਹਾਂ, ਵਰਗੀ ਹਾਂ।
ਚੱਲ ਤਾਂ ਮਹਿਲ ਤਾਂ ਹਵੇਲੀ ਨਹੀਂ ਕਹਿਣ ਦਾ ਮੈਂ ਚੱਲ ਜਾਇਓ।
ਮਹਿਲ ਸੀਗਾ, ਉਹੀ ਆ। ਮੈਂ ਇੰਨਾ ਅਮੀਰ ਸੀਗੇ।
ਵਾਟਰ ਵਾਸ਼। ਮੈਂ ਤਾਂ ਉੱਧਰ ਹੀ ਜਾਵਾਂ ਬਾਬਾ ਕੀ।
ਹੂੰ ਆਜੋ।
ਮੈਂ ਉਤਰਿਆ ਕਿਸ ਤਰ੍ਹਾਂ ਉਰੇ ਨੂੰ? ਮੁਝੇ ਕੁੱਦ ਮਾਰੋ।
ਤਾਈ ਛਾਲ ਮਾਰ ਦੋ।
ਛਾਲ ਮਾਰ ਦੋ, ਗਿਰ ਜਾ। ਰੁਕ ਜਾ, ਰੁਕ ਜਾ।
ਦੇਖੋ, ਚਲੋ।
ਚੱਲ ਆ ਜਾਓ।
ਇਹ ਹਲੇ ਕੰਮ ਚੱਲ ਰਿਹਾ ਇਹਦਾ, ਆ ਕਰ ਰਹੇ ਆ।
ਬਾਜੂ ਬਣਾਉਣਾ ਰੈਨੋਵੇਟ ਕਰੂੰਗਾ ਇਹਨੂੰ।
ਹੂੰ ਉਹ ਰਹਿ ਗਿਆ ਤੁਹਾਡਾ ਮੁੰਡਾ ਦਾ ਉਹ ਜੱਪ।
ਜੱਪ।
मैं बुला कर रहा।
ਉਹ ਦੇਖੋ, ਵਾਪਸ ਵਿੱਚ ਨਾ ਖੋ ਜਵੇ ਉਹ।
ਜੱਪ।
ताज, क्या लेना है?
कुछ मेरे काम का तो मिल नहीं रहा, फैन वगैरह।
ये छोटे बच्चों के है सारा सामान। हम्म गाइस, शॉपिंग कर ली ताजवंश। ताजवंश ने कर लिया शॉपिंग।
मैंने अपनी बी एम डब्ल्यू ली।
बी एम डब्ल्यू ले ली। ताज ने क्या लिया?
ताज ने एक तो ये वाला सीटी लिया है और एक ये इतना क्यूट सा कीचेन।
हाँ, किचन।
ये देखो।
ਹਾਂ, ਬਹੁਤ ਪਿਆਰਾ ਹੈ ਨਾ। ਤੇ ਹੁਣ ਅਸੀਂ ਚੱਲੇ ਆ ਜੋਤੀ ਸਰੂਪ
ਕਿੰਨੇ ਦਾ ਕੀਤਾ ਕਿਚਨ ਬਣ?
ਹਾਂ, ਇੱਕ ਸੌ ਵੀਹ ਰੁਪਏ ਦਾ ਆਹ।
ਗੁਰਦੁਆਰਾ ਸਾਹਿਬ, ਤੇ ਇੱਕ ਗੁਰਦੁਆਰਾ ਸਾਹਿਬ ਰਹਿ ਗਿਆ ਬਸ, ਤੇ ਉੱਥੇ
ਓਹੋ, ਇੱਕ ਸੌ ਵੀਹ ਦਾ ਦੱਸ।
मैं तो पापा
ਹੋਰ।
ਚੱਲੇ ਆ ਹੁਣ, ਤੇ ਉਸ ਤੋਂ ਬਾਅਦ ਫਿਰ ਘਰ ਚੱਲ ਜਾਣਾ।
को मना कर रहा था, पापा ने कहा ले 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 कम।
ਟਾਈਮ ਹੋ ਚੁੱਕਿਆ ਛੇ ਤੀਹ ਦਾ। ਗਾਇਜ਼, ਅਸੀਂ ਪਹੁੰਚ ਗਏ ਜੋਤੀ ਸਰੂਪ ਗੁਰਦੁਆਰਾ ਸਾਹਿਬ, ਤੇ ਇਸ ਤੋਂ ਬਾਅਦ ਫਿਰ ਜਾਉਂਗੇ ਘਰੇ। ਇੱਥੇ ਫਾਊਂਟੇਨ ਬਣਿਆ ਹੋਇਆ ਬਹੁਤ ਸੋਹਣਾ, ਤੇ ਇੱਥੇ ਹੈਗਾ ਰਸ਼ ਮਿਲਿਆ ਸਾਨੂੰ, ਬਾਕੀ ਕਿਤੇ ਰਸ਼ ਨਹੀਂ ਮਿਲਿਆ ਸੀਗਾ। ਗੁਰਤਾਜ,
ले बार।
याद है?
हाँ, याद है, नहाए थे जब हम रो रहे थे मैं और हमने यहाँ स्विमिंग।
ये देखो, ऑरेंज कलर की फिश।
हलीन को कॉल करो।
ये देखो फिश।
ਇਸ ਹਨੇਰਾ ਹੋ ਗਿਆ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਅੱਠ ਥਰਟੀ ਦਾ ਹੋ ਗਿਆ ਸੀਗਾ। ਤੇ ਹੁਣ ਚੱਲਦੇ ਹਾਂ ਅਸੀਂ ਘਰ ਨੂੰ ਚੱਲੇ ਹਾਂ ਤੇ ਹੁਣ ਮਿਲਦੇ ਹਾਂ ਨੈਕਸਟ ਬਲੌਗ 'ਚ। ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਗੁਰਦੁਆਰਾ ਸਾਹਿਬ ਤੇ ਉਹ ਵੀ ਦੱਸਿਓ।